ਸੇਵਾ ਉੱਤਮ ਸੇਵਾ ਸੁਸਾਇਟੀ ਵੱਲੋਂ ਜਿਹੜਾ ਅੱਜ ਖੂਨਦਾਨ ਕੈਂਪ ਤੇ ਮੈਡੀਕਲ ਕੈਂਪ ਲਾਇਆ ਗਿਆ ਹੈ, ਇਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ ਤੇ ਇਹ ਜਿਹੜੀ ਸੁਸਾਇਟੀ ਹੈ, ਜਿਹੜੇ ਇਹ ਕਾਰਜ ਕਰ ਰਹੀ ਹੈ, ਇਹ ਬਹੁਤ ਉੱਤਮ ਨੇ, ਕਿਉਂਕਿ ਇਹ ਹਰ ਤਰ੍ਹਾਂ ਦੇ ਨੀਡੀ ਲੋਕਾਂ ਨੂੰ ਸਹੂਲਤਾਂ ਦਿੰਦੀ ਹੈ। ਜਿਵੇਂ ਕਿ ਜਿਹਨੂੰ ਟਰਾਈਸਾਈਕਲ ਦੀ ਲੋੜ ਹੈ, ਨੀਡੀ ਲੋ ਬੰਦੇ ਨੂੰ ਲੱਭ ਕੇ ਟਰਾਈਸਾਈਕਲ ਦਿੰਦੀ ਹੈ। ਕਿਸੇ ਦੇ ਕਮਰੇ ਢਹਿ ਗਏ, ਉਹਨਾਂ ਵਾਸਤੇ ਕਮਰੇ ਬਣਵਾ ਕੇ ਦਿੰਦੀ ਹੈ। ਕਿਸੇ ਨੂੰ ਰਾਸ਼ਨ ਦੀ ਲੋੜ ਹੈ, ਰਾਸ਼ਨ ਉਪਲਬਧ ਕਰਦੀ ਹੈ। ਮੈਂ ਸਮਝਦਾ ਵੀ ਸਾਡੇ ਇਲਾਕੇ 'ਚ ਨੇੜੇ ਤੇੜੇ ਵੀ ਐਡੀ ਕੋਈ ਸੁਸਾਇਟੀ ਨਹੀਂ, ਕਿਉਂਕਿ ਇਸ ਸੁਸਾਇਟੀ ਦੇ ਤਕਰੀਬਨ ਨੌ ਸੌ ਅਠਾਨਵੇਂ ਦੇ ਕਰੀਬ ਮੈਂਬਰ ਨੇ, ਜਿਹੜੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਤੇ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਇਸ ਸੁਸਾਇਟੀ ਨੂੰ ਮੁਬਾਰਕਬਾਦ ਦਿੰਦਾ ਤੇ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਇੱਕ ਸੁਸਾਇਟੀ ਨਹੀਂ, ਇਹ ਇੱਕ ਸੰਸਥਾ ਹੈ, ਇਹ ਇੱਕ ਆਰਗੇਨਾਈਜੇਸ਼ਨ ਹੈ ਜਿਹਦੇ ਜਿਹਨੇ ਐਡਾ ਰੂਪ ਧਾਰਿਆ ਤੇ ਐਡੇ ਮਨ ਢਿੱਡੋਂ ਸੇਵਾ ਕਰ ਰਹੀ ਹੈ ਪਬਲਿਕ ਦੀ, ਸਮਾਜ ਦੀ। ਤੇ ਮੈਂ ਇੱਕ ਨਿਮਾਣਾ ਜਿਹਾ ਇਨਸਾਨ ਹੋਣ ਦੇ ਨਾਤੇ ਇਹਨਾਂ ਨੇ ਮੈਨੂੰ ਅੱਜ ਮਾਣ ਦਿੱਤਾ। ਮੈਂ ਇਹਨਾਂ ਦੀ ਇਸ ਗੱਲ ਦੀ ਬਹੁਤ ਮਨੋਂ ਵਧਾਈ ਦਿੰਦਾ ਤੇ ਆਸ ਕਰਦਾ ਵੀ ਆਉਣ ਵਾਲੇ ਸਮੇਂ 'ਚ ਇਹ ਇਸ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣਗੇ ਤੇ ਜੋ ਵੀ ਮੇਰੀ ਡਿਊਟੀ ਲਾਉਣਗੇ, ਮੈਂ ਉਸ ਵਾਸਤੇ ਹਮੇਸ਼ਾ ਹਾਜ਼ਰ।
ਆਰੀਆ ਸਕੂਲ ਦੇ ਵਿੱਚ ਪਹੁੰਚੇ ਹੋ ਕੈਂਪ ਦੇ ਵਿੱਚ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜੀ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ। ਅ, ਦੂਜੀ ਜਿੱਥੇ ਖੜ੍ਹਾ ਮੈਂ ਇੱਥੇ ਇੱਕ ਸਾਲ ਪੜ੍ਹਿਆ ਵੀ ਹਾਂ ਜੀ। ਇਹ ਮੇਰੀ ਮਤਲਬ ਜ਼ਿੰਦਗੀ ਦੀ ਇੱਕ ਉਪਲਬਧੀ ਇੱਥੋਂ ਸ਼ੁਰੂ ਹੋਈ ਆ, ਮਾਡਲ ਸਕੂਲ, ਮਾਡਲ ਸਕੂਲ ਤੋਂ ਬਾਅਦ ਇੱਥੇ। ਦੂਜੀ ਆਪਣੀ ਸਕੂਲ 'ਚ ਆਉਣ ਦਾ ਆਨੰਦ ਹੀ ਕੁਛ ਹੋਰ ਹੁੰਦਾ। ਅਤੇ ਦੂਜੀ ਜਿਹੜੀ ਜਨ ਸੇਵਾ ਸਾਡੇ ਸੋਸਾਇਟੀ ਹੈ ਜੀ, ਲਗਾਤਾਰ ਜਿਹੜਾ ਬਹੁਤ ਮਾਨਵ ਸੇਵਾ ਜਿਹੜੀ ਆ, ਇਹ ਲਗਾਤਾਰ ਜਿਹੜਾ ਲੋਕਾਂ 'ਚ ਵਿਚਰ ਰਹੀ ਆ, ਕੰਮ ਕਰ ਰਹੀ ਆ। ਔਰ ਜਿਹੜਾ ਇਹਨਾਂ ਦਾ ਸਭ ਨਾਲੋਂ ਵੱਡਾ ਸਿਹਤ ਸਾਡੀ ਜਿਹੜੀ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ 'ਚ ਸਿਹਤ ਆ, ਔਰ ਸਰਕਾਰ ਵੀ ਸਿਹਤ ਨੂੰ ਅਤੇ ਪੜ੍ਹਾਈ ਨੂੰ ਮੁੱਖ ਲੈ ਕੇ ਚੱਲੀ ਆ ਔਰ ਇਹ ਵੀ ਮੁੱਖ ਲੈ ਕੇ ਚੱਲੇ ਹੋਏ ਨੇ। ਪਿਛਲੇ ਚੌਵੀ ਸਾਲਾਂ ਤੋਂ ਲਗਾਤਾਰ ਜਿਹੜਾ ਇਹ ਕਾਰਜ ਆਰੰਭਿਆ, ਮੇਰੇ ਖਿਆਲ ਬੜੀਆਂ ਸੁਸਾਇਟੀਆਂ ਜਨਮ ਲੈਂਦੀਆਂ ਨੇ, ਮੇਰੇ ਖਿਆਲ ਬਹੁਤ ਔਖੀਆਂ ਨੇ ਜਿਹੜੀਆਂ ਚੌਵੀ ਸਾਲ ਤੱਕ ਪਹੁੰਚਦੇ ਆ। ਇਹਨਾਂ ਨੂੰ ਜਿਹੜੀ ਐਡਵਾਂਸ 'ਚ ਵਧਾਈ ਕਿ ਅਗਲੇ ਸਾਲ ਆਪਾਂ ਪੱਚੀਵੀਂ ਜਿਹੜੀ ਉਹ ਮਨਾਵਾਂਗੇ ਧੂਮ ਧਾਮ ਦੇ ਨਾਲ। ਔਰ ਔਰ ਲੋਕਾਂ ਨੂੰ ਜਿਹੜੀ ਆ ਪਿਛਲੇ ਸਮੇਂ 'ਚ ਜਿਹੜੀ ਵੀ ਅਸੀਂ ਸਹੂਲਤਾਂ ਦਿੱਤੀਆਂ ਨੇ, ਸਿਹਤ, ਖਾਸ ਕਰ ਸਿਹਤ ਦਾ ਧਿਆਨ ਆ, ਉਹ ਹੋਰ ਵੀ ਵਧੀਆ ਨੇ। ਮੈਂ ਇੱਥੇ ਦੇਖਿਆ ਕਿ ਸਾਡਾ ਅੱਖਾਂ ਦਾ ਖੂਨਦਾਨ ਵੀ ਹੋਇਆ ਅੱਜ, ਜਿਹੜੀ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ 'ਚ। ਮਨੁੱਖ ਨੂੰ ਕਿਤੇ ਵੀ ਕੋਈ ਇਹੋ ਜਿਹੀ ਹੁੰਦੀ ਆ ਘਟਨਾ, ਮਨੁੱਖ ਨੂੰ ਖੂਨ ਬਹੁਤ ਜ਼ਰੂਰੀ ਆ। ਅੱਜ ਵਧੀਆ ਮੇਰੇ ਖਿਆਲ ਖੂਨਦਾਨ ਕੈਂਪ ਜਿਹੜਾ ਚੱਲਿਆ ਔਰ ਉਹਦੇ ਨਾਲ ਨਾਲ ਜਿਹੜੀਆਂ ਆਈਜ਼ ਹੋਰ ਕਾਫੀ ਨੇ ਜਿਹੜੀਆਂ ਇਹ ਸਹਾਇਤਾ ਮੈਡੀਕਲ ਕੈਂਪ ਪੂਰਨ ਤੌਰ 'ਤੇ ਜਿਹੜਾ ਮੈਡੀਕਲ ਕੈਂਪ ਦਾ ਅੱਜ ਆਯੋਜਨ ਕੀਤਾ। ਮੈਂ ਅੱਜ ਦੇ ਟਾਈਮ 'ਤੇ ਖਾਸ ਕਰ ਇਹਨਾਂ ਨੂੰ ਜਿਹੜੇ ਆਯੋਜਕ ਨੇ ਔਰ ਸਾਡੇ ਖਾਸ ਕਰ ਬਜ਼ੁਰਗ ਨੇ ਸਾਡੇ ਬਹੁਤ ਜਿਹੜੇ ਨੇ ਸਿੰਗਲਾ ਜੀ, ਔਰ ਪਿਛਲੇ ਸਮੇਂ ਤੋਂ ਉਹ ਇੱਦਾਂ ਦੇ ਜਿਹੜੇ ਕਾਰ ਕਾਰਜ ਜਿਹੜੇ ਕਰਦੇ ਰਹਿੰਦੇ ਨੇ, ਉਹਨਾਂ ਦਾ ਮੇਰੇ ਖਿਆਲ ਬਹੁਤ ਵੱਡਾ ਯੋਗਦਾਨ ਆ ਔਰ ਨਾਭਾ ਰਿਣੀ ਰਹੂਗਾ ਇਹੋ ਜਿਹੇ ਲੋਕਾਂ ਦਾ ਜਿਨ੍ਹਾਂ ਨੇ ਅੱਗੇ ਹੋ ਕੇ ਇਹੋ ਜਿਹੇ ਜਿਹੜੇ ਕੰਮ ਆਰੰਭੇ ਨੇ। ਔਰ ਮੈਂ ਤਾਂ ਪਰਮਾਤਮਾ ਅੱਗੇ ਆਹੀ ਅਰਦਾਸ ਕਰੂੰਗਾ, ਸਾਰੀ ਟੀਮ ਨੂੰ ਬਲ ਬਖਸ਼ੇ ਔਰ ਮਿਹਰ ਭਰਿਆ ਸਿਰ 'ਤੇ ਹੱਥ ਰੱਖ ਕੇ ਇਹ ਲਗਾਤਾਰ ਜਿਹੜਾ ਇਹ ਸੇਵਾ ਨੂੰ, ਇਹ ਕਾਰਜ ਨੂੰ ਨਿਭਾਉਂਦੇ ਰਹਿਣ ਔਰ ਨਾਭੇ ਦੀ ਸੇਵਾ ਕਰਦੇ ਰਹਿਣ। ਧੰਨਵਾਦ ਜੀ ਬਹੁਤ ਬਹੁਤ।
ਆਜੋ ਭਾਟੀਆ ਜੀ, ਕਿੰਨਵੀਂ ਵਾਰ ਬਲੱਡ ਦੇ ਰਹੇ ਹੋ?
ਮੈਂ ਅੱਜ sixty fifth sixty five time blood ਦੇ ਰਿਹਾ ਅੱਜ ਮੈਂ।
ਠੀਕ ਹੈ।
ਤੇ ਮਾਨਵ ਸੇਵਾ ਉੱਤਮ ਸੇਵਾ ਵੱਲੋਂ ਅੱਜ ਤੀਸਰਾ ਮੈਡੀਕਲ ਚੈੱਕਅਪ ਕੈਂਪ ਤੇ ਚੌਵੀਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਅੱਜ, ਠੀਕ ਹੈ। ਸਾਡੇ ਕੋਲ ਅੱਜ ਪੰਜ ਡਾਕਟਰ ਇੱਥੇ ਆਏ ਨੇ, ਡਾਕਟਰ ਯਸ਼ਪਾਲ ਜੀ ਐਮਡੀ ਮੈਡੀਸਨ, ਡਾਕਟਰ ਏਕਤਾ ਗਾਇ ਔਰਤਾਂ ਰੋਗਾਂ ਦੇ ਮਾਹਰ, ਡ- ਸਰਦਾਰ ਹਰਦੀਪ ਸਿੰਘ ਰੰਧਾਵਾ ਜੀ ਅੱਖਾਂ ਦੇ ਮਾਹਰ, ਡਾਕਟਰ ਗੌਰਵ ਬਾਟਲਾ ਹੱਡੀਆਂ ਦੇ ਮਾਹਰ, ਡਾਕਟਰ ਇੰਦਰਪ੍ਰੀਤ ਕੌਰ ਜੋ ਫਿਜ਼ੀਓਥੈਰੇਪਿਸਟ ਨੇ। ਇਸ ਤੋਂ ਇਲਾਵਾ ਸਾਡੇ ਤੋਂ ਪਟਿਆਲਾ ਤੋਂ ਸਾਡੇ ਕੋਲ ਬਲੱਡ ਬੈਂਕ ਦੀ ਟੀਮ ਆਈ ਹੈ ਜੋ ਬਲੱਡ ਕਲੈਕਸ਼ਨ ਇਕੱਠਾ ਕਰੇਗੀ ਇੱਥੇ। ਇਸ ਕੈਂਪ ਦੀ ਖਾਸੀਅਤ ਇਹ ਹੈ ਵੀ ਡਾਕਟਰ ਯਸ਼ਪਾਲ ਜੀ ਵੱਲੋਂ ਸਾਨੂੰ ਅੱਜ ਫਾਈਬਰੋਸਕੈਨ ਇੱਕ ਟੈਸਟ ਹੁੰਦਾ ਜੋ ਲੀਵਰ ਦਾ ਟੈਸਟ ਹੁੰਦਾ ਹੈ, ਜੋ ਕਿ ਲੀਵਰ ਦੀ ਸ਼ਮਤਾ ਟੈਸਟ ਕਰਦਾ ਕਿ ਤੁਹਾਡਾ ਲੀਵਰ ਕਿੰਨਾ ਕੰਮ ਕਰ ਰਿਹਾ ਹੈ। ਜਿਹੜਾ ਬਾਜ਼ਾਰ 'ਚ ਪੈਂਤੀ ਸੌ ਤੋਂ ਚਾਰ ਹਜ਼ਾਰ ਦੇ ਵਿੱਚ ਹੁੰਦਾ ਹੈ, ਉਹ ਅੱਜ ਉਹਨਾਂ ਵੱਲੋਂ ਫ੍ਰੀ ਦਿੱਤਾ ਜਾ ਰਿਹਾ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਇੱਕ ਬੀ ਐਮ ਡੀ ਟੈਸਟ ਹੈ ਜੋ ਹੱਡੀਆਂ ਦੀ ਤਾਕਤ ਨੂੰ ਜਾਂਚ ਕਰਦਾ ਹੈ, ਉਹ ਗੌਰਵ ਡਾਕਟਰ ਗੌਰਵ ਬਾਟਲਾ ਜੀ ਵੱਲੋਂ ਫ੍ਰੀ ਕੀਤਾ ਜਾ ਰਿਹਾ ਹੈ। ਮੈਡੀਸਨ ਜੋ ਕਾਊਂਟਰ ਹੈ, ਆਰਲੈਕ ਬਾਇਓਟੈਕ ਕੰਪਨੀ ਹੈ, ਉਹਨਾਂ ਦੇ ਜੋ ਮੈਨੇਜਿੰਗ ਡਾਇਰੈਕਟਰ ਨੇ, ਉਹਨਾਂ ਵੱਲੋਂ ਸਾਨੂੰ ਸਾਰੀ ਮੈਡੀਸਨ ਪ੍ਰੋਵਾਈਡ ਕਰਾਈ ਜਾ ਕੀਤੀ ਜਾ ਰਹੀ ਹੈ। ਡਾਕਟਰ
ਕੈਂਪ ਲਵਾਇਆ ਤੇ ਆਪ ਹੀ ਅੱਜ ਦਾਨ ਕਰ ਰਹੇ ਹੋ?
ਮੇਰੀ ਰੂਟੀਨ ਹੈ ਜੀ, ਜਿੱਥੇ ਤਿੰਨ ਮਹੀਨੇ ਪੂਰੇ ਹੋ ਜਾਂਦੇ ਨੇ, ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਜਿਹੜਾ ਕੈਂਪ ਮੇਰਾ ਆਇਆ ਖੁਦ ਦਾ ਹੋਵੇ ਜਾਂ ਜਿਹਦਾ ਮਰਜ਼ੀ ਹੋਵੇ ਮੇਰੇ, ਮੈਂ ਉੱਥੇ ਬਲੱਡ ਜ਼ਰੂਰ ਡੋਨੇਟ ਕਰਦਾ ਹਾਂ।
ਕਿੰਨਾ ਬਲੱਡ ਦਾਨ ਕਰਦੇ ਹੋ? ਕਿਤੇ ਵੀਕਨੈਸ ਤਾਂ ਨਹੀਂ ਹੁੰਦੀ?
ਕੋਈ ਮਹਿਸੂਸ ਨਹੀਂ ਹੁੰਦਾ ਜੀ, ਬਹੁਤ ਵਧੀਆ ਲੱਗਦਾ ਹੈ, ਸਰੀਰ ਨੂੰ ਹਲਕਾ ਫੁਲਕਾ ਮਹਿਸੂਸ ਕਰਦਾ ਅਤੇ ਸਭ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਜੋ ਤੰਦਰੁਸਤ ਆਦਮੀ ਹੈ, ਘੱਟੋ ਘੱਟ ਸਾਲ 'ਚ ਦੋ ਜਾਂ ਤਿੰਨ ਵਾਰ ਤਾਂ ਕਰਨਾ ਚਾਹੀਦਾ। ਵੈਸੇ ਤਾਂ ਤਿੰਨ ਮਹੀਨੇ ਬਾਅਦ ਦੇਣਾ ਚਾਹੀਦਾ।
ਕੀ ਹੁੰਦਾ ਜੀ ਬਲੱਡ ਦਾ?
ਫਾਇਦੇ ਇਹਨਾਂ ਦੇ ਨਾਲ ਕੀ ਹੈ, ਤੁਹਾਡਾ ਜਿਹੜਾ ਬੋਡੀ ਫਿਟਨੈਸ ਆ ਸਾਰੀ ਠੀਕ ਰਹਿੰਦੀ ਹੈ, ਸ਼ੂਗਰ ਬੀਪੀ ਤੋਂ ਬਚੇ ਰਹਿੰਦੇ ਹੋ ਤੁਸੀਂ, ਤੁਹਾਡਾ ਬੋਡੀ ਐਕਟਿਵ ਰਹਿੰਦੀ ਹੈ ਪੂਰੀ ਐਨ।
ਸਰ, ਅੱਜ ਤੁਸੀਂ ਖੂਨਦਾਨ ਕੈਂਪ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮਾਨਵ ਸੇਵਾ ਉੱਤਮ ਸੇਵਾ ਵੱਲੋਂ ਇਹ ਜੋ ਕੈ- ਕੈਂਪ ਲਗਾਇਆ ਗਿਆ ਹੈ, ਇਸ ਵਿੱਚ ਆ ਕੇ ਬੜਾ ਮਨ ਖੁਸ਼ ਹੋਇਆ ਹੈ ਕਿ ਹਰ ਵਰਗ ਦਾ ਲੋਕ ਇੱਥੇ ਆ ਕੇ ਆਪਣਾ ਖੂਨ ਡੋਨੇਟ ਕਰ ਰਿਹਾ ਹੈ ਔਰ ਇਹਦੇ ਨਾਲ ਜਿੱਥੇ ਸਾਡੇ ਮਰੀਜ਼ ਨੇ, ਜਿਹੜੇ ਬਿਮਾਰ ਲੋਕ ਨੇ, ਉਹਨਾਂ ਨੂੰ ਖੂਨ ਦੇਣ ਵਿੱਚ ਬੜੀ ਸਹਾਇਤਾ ਮਿਲਦੀ ਹੈ। ਔਰ ਇਹ ਮਾਨਵ ਸੇਵਾ ਉੱਤਮ ਸੇਵਾ ਵੱਲੋਂ ਇਹ ਲਗਾਤਾਰ ਜੋ ਪ੍ਰਯਾਸ ਕੀਤੇ ਜਾ ਰਹੇ ਨੇ, ਬਹੁਤ ਜ਼ਿਆਦਾ ਇਹਨਾਂ ਨੇ ਕੈਂਪ ਲਗਾਏ ਨੇ ਔਰ ਇਹਨਾਂ ਕੈਂਪਾਂ ਨੂੰ ਦੇਖਦੇ ਹੋਏ ਸਾਨੂੰ ਬੜੀ ਖੁਸ਼ੀ ਹੈ ਕਿ ਇਸੇ ਤਰੀਕੇ ਦਾ ਹੋਰਾਂ ਨੂੰ ਵੀ ਸੇਧ ਲੈਣੀ ਚਾਹੀਦੀ ਹੈ ਕਿ ਮਾਨਵ ਸੇਵਾ ਉੱਤਮ ਸੇਵਾ ਦੀ ਤਰ੍ਹਾਂ ਤੁਸੀਂ ਵੀ ਇਹ ਕੈਂਪ ਲਗਾਓ, ਸੋਸ਼ਲ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਤਾਂ ਕਿ ਸਮਾਜ ਦੀ ਸੇਵਾ ਹੋ ਸਕੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਆਰੀਆ ਸਕੂਲ ਦੇ ਵਿੱਚ ਕੈਂਪ ਲੱਗਿਆ ਅੱਜ?
ਸਭ ਤੋਂ ਪਹਿਲਾਂ ਮਾਨਵ ਸੇਵਾ ਉੱਤਮ ਸੇਵਾ ਅਤੇ ਉਹਨਾਂ ਦੇ ਜਿਹੜੇ ਸਾਰੇ ਅਹੁਦੇਦਾਰ ਨੇ, ਇਸ ਸ਼ਾਨਦਾਰ ਕੈਂਪ, ਮੈਡੀਕਲ ਕੈਂਪ, ਖੂਨਦਾਨ ਕੈਂਪ ਦੇ ਲਈ ਬਹੁਤ ਹੀ ਸ਼ੁਭਕਾਮਨਾਵਾਂ ਦੇ ਪਾਤਰ ਨੇ। ਇਸ ਤਰ੍ਹਾਂ ਦੇ ਉਪਰਾਲੇ ਦੇਖਦੇ ਹੋਏ ਸਾਰੀਆਂ ਸੰਸਥਾਵਾਂ ਨੂੰ ਕਰਨੇ ਚਾਹੀਦੇ ਨੇ, ਕਿਉਂਕਿ ਮੈਡੀਕਲ ਸੇਵਾਵਾਂ ਦੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ। ਇਸ ਦੇ ਨਾਲ ਨਾਲ ਜਿਹੜਾ ਖੂਨਦਾਨ ਹੈ, ਉਹ ਕਿਸੇ ਵੀ ਸਮੇਂ ਐਮਰਜੈਂਸੀ ਸੇਵਾਵਾਂ ਦੇ ਵਿੱਚ ਕੰਮ ਆਉਂਦਾ ਹੈ। ਉਸ ਦੇ ਲਈ ਮਾਨਵ ਸੇਵਾ ਉੱਤਮ ਸੇਵਾ ਲੰਬੇ ਸਮੇਂ ਤੋਂ ਤਤਪਰ ਹੈ। ਮੈਂ ਖੁਦ ਦੇਖਦਾ ਆ ਰਿਹਾ ਕਿ ਇੰਨੇ ਸਾਰੇ ਕੈਂਪ ਲਗਾ ਚੁੱਕੇ ਹਨ ਮਾਨਵ ਸੇਵਾ ਉੱਤਮ ਸੇਵਾ। ਬਹੁਤ ਹੀ ਸ਼ਲਾਘਾਯੋਗ ਕੰਮ ਹੈ ਸ਼ਹਿਰ ਦੇ ਲਈ, ਸਮਾਜ ਦੇ ਲਈ। ਉਸ ਦੇ ਲਈ ਮੈਂ ਸੰਵਾਦ ਗਰੁੱਪ ਵੱਲੋਂ, ਸਵੈ ਸੇਵਾ ਮੁਹੱਲਾ ਸੁਧਾਰ ਕਮੇਟੀ ਵੱਲੋਂ ਅਤੇ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਉਹਨਾਂ ਨੂੰ ਇੱਕ ਵਾਰ ਬਹੁਤ ਬਹੁਤ ਵਧਾਈ ਦਿੰਦਾ। ਸਭ ਤੋਂ ਜ਼ਿਆਦਾ ਜਿਹੜਾ ਅੱਜ ਦਾ ਖਾਸ ਸੀਗਾ ਕਿ ਜਿੰਨੇ ਵੀ ਮਰੀਜ਼ ਆਏ ਨੇ, ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ, ਜਿਸ ਦੇ ਵਿੱਚ ਔਰਤਾਂ ਦੇ ਰੋਗਾਂ ਦੇ ਮਾਹਿਰ ਆਏ ਹੋਏ ਹਨ, ਅੱਖਾਂ ਦੇ ਮਾਹਿਰ ਆਏ ਹੋਏ ਹਨ, ਦਿਲ ਅਤੇ ਬੀਪੀ ਦੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਦੇਖਣ ਦੇ ਲਈ ਸੇਵਾਵਾਂ ਕਰਨ ਬਹੁਤ ਹੀ ਜਿਹੜਾ ਅੱਛਾ ਜਿਹੜਾ ਹੈਗਾ ਸਾਥ ਦਿੱਤਾ ਹੈ ਆਰੀਆ ਸਕੂਲ ਨੇ ਦਿੱਤਾ ਹੈ। ਉਹਨਾਂ ਨੇ ਆਪਣੀ ਜਗ੍ਹਾ ਪ੍ਰੋਵਾਈਡ ਕੀਤੀ ਹੈ। ਆਰੀਆ ਸਕੂਲ ਜਿਹੜੀ ਸਮਾਜਿਕ ਸਕੂਲ ਸੰਸਥਾ ਹੈ, ਉਹਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ ਇਸ ਤਰ੍ਹਾਂ ਦੀਆਂ ਸੇਵਾਵਾਂ ਨੂੰ ਪ੍ਰਦਾਨ ਕਰਨ ਦੇ ਲਈ। ਮਾਨਵ ਸੇਵਾ ਉੱਤਮ ਸੇਵਾ ਨੂੰ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।